ਲਓ ਜੀ, ਅੱਜ ਆ ਨਵਾਂ ਤੇ ਵੱਡਾ ਪਟਾਕਾ ਪੈ ਗਿਆ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਪੂਰੇ ਗੁੱਸੇ 'ਚ ਆ ਕੇ ਕਾਂਗਰਸ ਦੇ ਸੀਨੀਅਰ ਨੇਤਾ ਤੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਸਖਤ ਕਾਰਵਾਈ ਕਰਨ ਦੇ ਆਦੇਸ਼ ਦੇ ਦਿੱਤੇ ਨੇ। ਮਾਮਲਾ 50 ਬੰਬਾਂ ਦੇ ਨਾਲ, 50 ਹੈਂਡ ਗ੍ਰਨੇਡ ਦੇ ਨਾਲ ਜੁੜਿਆ ਹੋਇਆ ਤੇ ਇਸ ਪੂਰੇ ਮਾਮਲੇ ਤੇ ਚਾਰ ਵੱਡੇ ਸਵਾਲ ਭਗਵੰਤ ਮਾਨ ਤੇ ਵੀ ਤੇ ਪ੍ਰਤਾਪ ਸਿੰਘ ਬਾਜਵਾ ਤੇ ਵੀ ਉੱਠ ਖੜੇ ਹੋਏ ਨੇ, ਜਿਹੜੇ ਆਪਾਂ ਇਸ ਵੀਡੀਓ 'ਚ ਪੁੱਛਾਂਗੇ। ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਖੁਦ ਕੈਮਰਿਆਂ ਸਾਹਮਣੇ ਆਏ। ਕਿੰਨੇ ਟਾਈਮ ਬਾਅਦ ਉਹ ਐਦਾਂ ਸਪੈਸ਼ਲ ਕੈਮਰੇ ਦੇ ਅੱਗੇ ਬਹਿ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਹੁਕਮ ਜਾਰੀ ਕੀਤੇ ਨੇ। ਮਾਮਲਾ ਕੀ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਤੁਹਾਨੂੰ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਠੀਕ ਲੱਗਦੀ ਹੈ ਜਾਂ ਭਗਵੰਤ ਮਾਨ ਦੀ ਗੱਲ ਠੀਕ ਲੱਗਦੀ ਹੈ ਜਾਂ ਮੇਰੇ ਉਹ ਚਾਰ ਸਵਾਲ ਠੀਕ ਲੱਗਦੇ ਨੇ ਜਿਹੜੇ ਮੈਂ ਕਰਨੇ ਨੇ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਬਹੁਤ ਵੱਡਾ ਬਿਆਨ ਦਿੱਤਾ ਹੈ। ਉਹ ਬਿਆਨ ਇਹ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਕੁਝ ਵਿਅਕਤੀ 50 ਬੰਬ ਲੈ ਕੇ ਆਏ ਨੇ, ਉਹਦੇ ਵਿੱਚੋਂ 18 ਬੰਬ ਜਿਹੜੇ ਆ ਉਹ ਉਹਨਾਂ ਨੇ ਚਲਾ ਦਿੱਤੇ ਨੇ ਵੱਖ-ਵੱਖ ਚੌਂਕੀਆਂ ਦੇ ਉੱਪਰ, ਥਾਣਿਆਂ ਦੇ ਉੱਪਰ। ਔਰ ਜਿਵੇਂ ਪਿਛਲੇ ਦਿਨੀ ਐਕਸ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਤੇ ਹੈਂਡ ਗ੍ਰਨੇਡ ਸੁੱਟਿਆ ਗਿਆ। ਤੇ ਪ੍ਰਤਾਪ ਸਿੰਘ ਬਾਜਵਾ ਨੇ, ਕਾਂਗਰਸ ਦੇ ਸੀਨੀਅਰ ਨੇਤਾ ਨੇ ਇਹ ਬਿਆਨ ਦਿੱਤਾ ਕਿ 18 ਚਲਾਤੇ ਨੇ 50 ਚੋਂ, 32 ਅਜੇ ਉਹਨਾਂ ਦੇ ਕੋਲ ਨੇ ਔਰ ਉਹ 32 ਅਜੇ ਪੰਜਾਬ ਦੇ ਵਿੱਚ ਚੱਲਣੇ ਨੇ। ਹੁਣ ਇਹ ਜਦੋਂ ਬਿਆਨ ਪ੍ਰਤਾਪ ਬਾਜਵਾ ਨੇ ਦਿੱਤਾ ਹੈ, ਤਾਂ ਉਸ ਤੋਂ ਬਾਅਦ ਫਿਰ ਅੱਜ ਮੁੱਖ ਮੰਤਰੀ ਪੂਰੇ ਗੁੱਸੇ ਦੇ ਵਿੱਚ ਇਹਦੇ ਤੇ ਲਾਈਵ ਹੋਏ ਨੇ ਔਰ ਉਹਨਾਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਇਹ ਕਿਵੇਂ ਪਤਾ ਕਿ ਪੂਰੇ 50 ਬੰਬ ਲੈ ਕੇ ਕੁਝ ਬੰਦੇ ਆਏ ਨੇ, 18 ਉਹਨਾਂ ਨੇ ਚਲਾਤੇ ਨੇ, 32 ਅਜੇ ਵੀ ਉਹਨਾਂ ਦੇ ਕੋਲ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਕਿਹਾ ਕਿ ਇਹ ਜਾਣਕਾਰੀ ਨਾ ਤਾਂ ਸਾਡੀਆਂ ਅਜੇ ਤੱਕ ਇੰਟੈਲੀਜੈਂਸੀ ਕੋਲ, ਸੀਆਈਡੀ ਕੋਲ ਤੇ ਏਜੰਸੀਆਂ ਕੋਲ ਹੈ, ਨਾ ਪੰਜਾਬ ਸਰਕਾਰ ਕੋਲੇ, ਨਾ ਕੇਂਦਰ ਸਰਕਾਰ ਕੋਲੇ, ਤੇ ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਉਹ 50 ਬੰਬ ਲੈ ਕੇ ਆਏ ਨੇ ਤੇ 18 ਚਲਾਤੇ ਨੇ ਤੇ 32 ਅਜੇ ਉਹਨਾਂ ਦੇ ਕੋਲੇ ਨੇ? ਤੇਰਾ ਕਿਤੇ ਪਾਕਿਸਤਾਨ ਦੇ ਨਾਲ ਜਾਂ ਪਾਕਿਸਤਾਨ ਦੇ ਇਹੋ ਜਿਹੇ ਕੰਮ ਕਰਨ ਵਾਲਿਆਂ ਨਾਲ ਕੋਈ ਸੰਬੰਧ ਤਾਂ ਨਹੀਂਗਾ? ਮੁੱਖ ਮੰਤਰੀ ਨੇ ਕਿਹਾ ਕਿ ਮੈਂ ਸਖਤ ਤੋਂ ਸਖਤ ਹੁਕਮ ਦਿੰਨਾ, ਪੁਲਿਸ ਤੁਰੰਤ ਇਹ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਸਖਤ ਕਾਰਵਾਈ ਕਰੇ, ਇਹਦੇ ਤੋਂ ਪੁੱਛਗਿੱਛ ਕਰੇ ਵੀ ਤੈਨੂੰ ਇਹ ਚੀਜ਼ ਦੀ ਜਾਣਕਾਰੀ ਕਿਵੇਂ ਮਿਲੀ ਹੈ, ਕਿੱਥੋਂ ਮਿਲੀ ਹੈ, ਕੀ ਜਾਣਕਾਰੀ ਹੈ ਤੇਰੇ ਕੋਲ? ਔਰ ਜੇ ਤੇਰੇ ਕੋਲ ਇਹ ਜਾਣਕਾਰੀ ਆਈ ਹੋਈ ਹੈ ਤਾਂ ਤੂੰ ਫਿਰ ਕੀ ਵੇਟ ਕਰ ਰਿਹਾ ਹੈ? ਤੂੰ ਇਹ ਜਾਣਕਾਰੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨੂੰ ਕਿਉਂ ਨਹੀਂ ਸਿੱਧੇ ਰੂਪ 'ਚ ਦਿੱਤੀ? ਤੂੰ ਮੀਡੀਆ ਸਾਹਮਣੇ ਆ ਕੇ ਇਹ ਖੁਲਾਸਾ ਕਰ ਰਿਹਾ ਹੈ, ਤੈਨੂੰ ਕਿੱਥੋਂ ਪਤਾ ਲੱਗਿਆ ਹੈ? ਕਿ ਜਾਂ ਫਿਰ ਤੂੰ ਇਹ ਸਾਰਾ ਕੁਝ ਝੂਠ ਬੋਲ ਰਿਹਾ ਹੈ ਤੇ ਪੰਜਾਬ 'ਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ? ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜੇਕਰ ਤਾਂ ਤੂੰ ਇਹ ਸਾਰਾ ਕੁਝ ਐਵੇਂ ਹੀ ਤੁੱਕੇ ਨਾਲ ਝੂਠਾ ਦਹਿਸ਼ਤ ਫੈਲਾਉਣ ਲਈ ਬੋਲ ਰਿਹਾ ਹੈ, ਤਾਂ ਫਿਰ ਵੀ ਇਹ ਇੱਕ ਬਹੁਤ ਸੀਰੀਅਸ ਜੁਰਮ ਹੈ, ਇਹ ਇੱਕ ਸੀਰੀਅਸ ਅਪਰਾਧ ਹੈ। ਤੇ ਜੇ ਤੇਰੇ ਕੋਲ ਜਾਣਕਾਰੀ ਹੈਗੀ ਹੈ ਪੱਕੀ, ਤੇ ਤੂੰ ਫਿਰ ਇਹ ਦੱਸ ਵੀ ਤੇਰੇ ਕੋਲ ਇਹ ਜਾਣਕਾਰੀ ਹੈਗੀ ਕਿੱਥੋਂ ਹੈ, ਤੇਰਾ ਉਹਨਾਂ ਨਾਲ ਸੰਬੰਧ ਕੀ ਹੈ। ਇਹ ਵੀ ਇੱਕ ਸੀਰੀਅਸ ਅਪਰਾਧ ਹੈ। ਹੁਣ ਪਹਿਲੀ ਗੱਲ ਤਾਂ ਇਹਦੇ ਤੇ ਇਹ ਵੇਖਣਾ ਵੀ ਮੁੱਖ ਮੰਤਰੀ ਭਗਵੰਤ ਮਾਨ ਹੁਣ ਕਿੱਦਾਂ ਦੀ ਜਾਂਚ ਕਰਨਗੇ ਤੇ ਪ੍ਰਤਾਪ ਸਿੰਘ ਬਾਜਵਾ ਤੇ ਕਿਹੜੀ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਜਿਹੜੀ ਕਿ ਮੁੱਖ ਮੰਤਰੀ ਨੇ ਕਹੀ ਹੈ। ਹੁਣ ਚਾਰ ਸਵਾਲ ਜਿਹੜੇ ਭਗਵੰਤ ਮਾਨ ਸਾਹਿਬ ਤੇ ਵੀ ਬਣਦੇ ਨੇ, ਜਿਹੜੇ ਪ੍ਰਤਾਪ ਸਿੰਘ ਬਾਜਵਾ ਤੇ ਵੀ ਬਣਦੇ ਨੇ। ਹੁਣ ਪਹਿਲਾਂ ਮੈਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਵਾਂ। ਪ੍ਰਤਾਪ ਸਿੰਘ ਬਾਜਵਾ ਇਸ ਟਾਈਮ ਵਿਰੋਧੀ ਧਿਰ ਦੇ ਨੇਤਾ ਨੇ ਵਿਧਾਨ ਸਭਾ ਦੇ ਵਿੱਚ। ਕਾਂਗਰਸ ਪਾਰਟੀ ਪੰਜਾਬ 'ਚ ਇਸ ਟਾਈਮ ਸਰਕਾਰ ਦੇ ਉਲਟ ਪਹਿਲੀ ਵਿਰੋਧੀ ਧਿਰ ਹੈ ਤੇ ਵਿਰੋਧੀ ਧਿਰ ਦਾ ਜਿਹੜਾ ਸੰਵਿਧਾਨਕ ਤੌਰ ਤੇ ਜਾਂ ਜਿਹੜਾ ਅਸਲੀ ਕੰਮ ਹੁੰਦਾ ਹੈ, ਉਹ ਹੁੰਦਾ ਹੈ ਸਰਕਾਰ ਦੇ ਗਲਤ ਕੰਮਾਂ ਤੇ ਸਵਾਲ ਉਠਾਉਣੇ, ਸਰਕਾਰ ਦੇ ਗਲਤ ਕੰਮਾਂ ਤੇ ਰੌਲਾ ਪਾਉਣਾ, ਸਰਕਾਰ ਦੇ ਗਲਤ ਕੰਮਾਂ ਦੇ ਉੱਪਰ ਲੋਕਾਂ ਨੂੰ ਵੀ ਖੁਲਾਸੇ ਕਰ ਕਰਕੇ ਦੱਸਣਾ। ਇਹ ਵਿਰੋਧੀ ਧਿਰ ਦੇ ਨੇਤਾ ਦਾ ਕੰਮ ਹੁੰਦਾ। ਪਰ ਅੱਜ ਤੱਕ ਕਾਂਗਰਸ ਕਿਉਂ ਇਹ ਕੰਮ ਕਰਨ 'ਚ ਫੇਲ ਰਹੀ ਹੈ? ਕਿਉਂ ਕਾਂਗਰਸ 3 ਸਾਲ ਤੱਕ ਨਸ਼ਿਆਂ ਦੇ ਵਿਰੁੱਧ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੱਖ ਨਹੀਂ ਕੀਤਾ ਤੇ ਕਾਂਗਰਸ ਪਾਰਟੀ ਗੁੰਗੀ ਬਣੀ ਰਹੀ ਹੈ? ਚਾਹੇ ਰਾਜਾ ਵੜਿੰਗ ਹੋਵੇ, ਚਾਹੇ ਇਹ ਪ੍ਰਤਾਪ ਬਾਜਵਾ ਹੋਵੇ, ਚਾਹੇ ਉਹ ਨਵਜੋਤ ਸਿੱਧੂ ਇਹਨਾਂ ਦਾ ਹੋਵੇ, ਚਾਹੇ ਇਹਨਾਂ ਦੇ ਹੋਰ ਲੀਡਰ ਹੋਣ, ਸਾਰੇ ਚੁੱਪ ਨੇ। ਚੱਜ ਨਾਲ ਕਦੇ ਵੀ ਪੰਜਾਬ 'ਚ ਇਹਨਾਂ ਨੇ ਅੰਦੋਲਨ ਨਹੀਂ ਛੇੜਿਆ, ਕੋਈ ਪ੍ਰਦਰਸ਼ਨ ਨਹੀਂ ਕੀਤੇ ਇਸ ਮਾਮਲੇ ਤੇ। ਦੂਜੇ ਨੰਬਰ ਤੇ ਹੋਰ ਰਿਸ਼ਵਤਖੋਰੀ ਦਾ ਮਾਮਲਾ ਹੈ। ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਕੇ ਆਮ ਆਦਮੀ ਪਾਰਟੀ ਅਜੇ ਤੱਕ ਉਹ ਵਾਅਦਾ ਕਰਕੇ ਉਹਦੇ ਤੇ ਪੂਰੀ ਨਹੀਂ ਉਤਰੀ। ਇਸ ਮਾਮਲੇ ਤੇ ਕਦੇ ਵੀ ਕਾਂਗਰਸ ਪਾਰਟੀ ਨੇ ਪੰਜਾਬ ਦੇ ਵਿੱਚ ਵੱਡਾ ਕੋਈ ਪ੍ਰਦਰਸ਼ਨ ਜਾਂ ਵੱਡਾ ਕੋਈ ਵਿਰੋਧ ਨਹੀਂ ਖੜ੍ਹਾ ਕੀਤਾ। ਕਿਸਾਨਾਂ ਦੇ ਨਾਲ 5 ਮਿੰਟਾਂ 'ਚ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ, ਪਰ ਆਮ ਆਦਮੀ ਪਾਰਟੀ ਨੇ ਨਹੀਂ ਦਿੱਤੀ। ਕਾਂਗਰਸ ਪਾਰਟੀ ਨੇ ਵਿਰੋਧੀ ਧਿਰ ਦੇ ਤੌਰ ਤੇ ਕਿਉਂ ਨਹੀਂ ਕਦੇ ਇਸ ਮਾਮਲੇ ਨੂੰ ਵੱਡਾ ਮੁੱਦਾ ਬਣਾਇਆ?
ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਜਿਹੜਾ ਮਜ਼ਦੂਰ ਤਬਕਾ ਸੀਗਾ, ਉਹਦੇ ਨਾਲ ਵੱਡੇ ਵਾਅਦੇ ਕੀਤੇ ਸੀ, ਪਰ ਕੱਖ ਨਹੀਂ ਕੀਤਾ ਬਾਅਦ 'ਚ। ਕਾਂਗਰਸ ਪਾਰਟੀ ਨੇ ਇਸ ਮੁੱਦੇ ਨੂੰ ਕਿਉਂ ਨਹੀਂ ਵੱਡਾ ਮੁੱਦਾ ਬਣਾਇਆ ਪੰਜਾਬ 'ਚ? ਬੇਰੁਜ਼ਗਾਰਾਂ ਦੇ ਨਾਲ, ਕੱਚੇ ਮੁਲਾਜ਼ਮਾਂ ਦੇ ਨਾਲ ਵੱਡੇ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ, ਪਰ ਕੀਤਾ ਕੱਖ ਨਹੀਂ। ਆਮ ਆਦਮੀ ਤੇ ਜਿਹੜੀ ਕਾਂਗਰਸ ਵਿਰੋਧੀ ਧਿਰ ਹੈ, ਇਸ ਨੇ ਇਸ ਮਸਲੇ ਨੂੰ ਕਿਉਂ ਨਹੀਂ ਵੱਡਾ ਮੁੱਦਾ ਬਣਾਇਆ? ਵਿਰੋਧੀ ਧਿਰ ਦੇ ਤੌਰ ਤੇ ਇਹ ਫੇਲ ਕਿਉਂ ਹੋਏ? ਇਹ ਤਾਂ ਸਵਾਲ ਕਾਂਗਰਸ ਤੇ। ਹੁਣ ਨਾਲ ਹੀ ਇਹਦੇ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਤਾਜ਼ੇ ਮੁੱਦੇ ਤੇ ਸਵਾਲ ਮੇਰਾ। ਬਾਜਵਾ ਸਾਹਿਬ, ਤੁਸੀਂ ਪੂਰੀ ਤਰ੍ਹਾਂ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਫੇਲ ਸਾਬਤ ਹੋਏ ਹੋ, ਪਰ ਜੇਕਰ ਤੁਹਾਡੇ ਕੋਲ ਜਿਹੜੀ ਜਾਣਕਾਰੀ ਤੁਸੀਂ ਕਹਿ ਰਹੇ ਹੋ ਵੀ 50 ਬੰਬ ਨੇ ਕੁਝ ਬੰਦਿਆਂ ਕੋਲ, 18 ਉਹਨਾਂ ਨੇ ਚਲਾ ਲਏ ਨੇ, 32 ਉਹਨਾਂ ਕੋਲ ਅਜੇ ਵੀ ਹੈਗੇ ਨੇ, ਜੇ ਇਹ ਜਾਣਕਾਰੀ ਤੁਹਾਡੇ ਕੋਲ ਹੈ ਤੇ ਇਹ ਜਾਣਕਾਰੀ ਪੁਖਤਾ ਹੈ, ਤਾਂ ਤੁਸੀਂ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਪੁਲਿਸ ਨੂੰ ਇਹਦੀ ਸ਼ਿਕਾਇਤ ਕਿਉਂ ਨਾ ਕੀਤੀ? ਤੁਸੀਂ ਮੀਡੀਆ 'ਚ ਆ ਕੇ ਇਹ ਗੱਲ ਅਚਾਨਕ ਬੋਲੀ, ਜਿਵੇਂ ਆਪਾਂ ਕੋਈ ਬਗਾਨੇ ਦੇਸ਼ ਬਾਰੇ ਬੋਲ ਰਹੇ ਹਾਂ। ਜੇਕਰ ਮੰਨ ਲਓ 32 ਬੰਬ, ਗ੍ਰਨੇਡ ਅਜੇ ਲੋਕਾਂ ਤੇ ਹੋਰ ਚਲਾਏ ਜਾਣੇ ਨੇ ਤੇ ਤੁਹਾਨੂੰ ਇਹ ਪਤਾ ਹੈ, ਤਾਂ ਤੁਸੀਂ ਇਸ ਮਾਮਲੇ ਨੂੰ ਸੀਰੀਅਸ ਕਿਉਂ ਨਹੀਂ ਲਿਆ? ਤੁਸੀਂ ਭਗਵੰਤ ਮਾਨ ਸਰਕਾਰ ਨੂੰ ਇਹਦਾ ਮਿਹਣਾ ਤਾਂ ਦੇ ਰਹੇ ਹੋ, ਪਰ ਸਿੱਧੇ ਰੂਪ 'ਚ ਜਾਣਕਾਰੀ ਕਿਉਂ ਨਹੀਂ ਦੇ ਰਹੇ ਵੀ ਉਹ ਬੰਦੇ ਕੌਣ ਨੇ, ਕਿੱਥੇ ਨੇ, ਉਹਨਾਂ ਕੋਲ ਉਹ ਸਮਾਨ ਕਿੱਥੇ ਉਹਨਾਂ ਨੇ ਰੱਖਿਆ? ਜੇ ਤੁਹਾਡੇ ਕੋਲ ਇੰਨੀ ਕੁ ਜਾਣਕਾਰੀ ਹੈ, ਫਿਰ ਵੱਧ ਵੀ ਹੋ ਸਕਦੀ ਹੈ, ਤੁਸੀਂ ਕਿਉਂ ਨਹੀਂ ਬੋਲ ਰਹੇ? ਇੱਥੇ ਹੀ ਸਵਾਲ ਭਗਵੰਤ ਮਾਨ ਸਰਕਾਰ ਤੇ ਵੀ। ਪਹਿਲਾ ਸਵਾਲ ਭਗਵੰਤ ਮਾਨ ਸਰਕਾਰ ਕੋਲੇ। ਵੇਖੋ, ਅੱਜ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਕਾਂਗਰਸ ਦੇ ਨੇਤਾ ਪ੍ਰਤਾਪ ਬਾਜਵਾ ਨੇ ਬੜਾ ਤੱਥਾਂ ਤੋਂ ਰਹਿਤ ਬਿਆਨ ਦਿੱਤਾ, ਅੰਦਾਜ਼ੇ ਤੁੱਕੇ ਨਾਲ ਦਿੱਤਾ ਤੇ ਅਸੀਂ ਸਖਤ ਕਾਰਵਾਈ ਕਰਾਂਗੇ। ਪਰ ਕੀ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਦੇ ਸਾਰੇ ਲੀਡਰ ਜਿੰਨੇ ਵੀ ਉਹ ਬਿਆਨ ਦੂਜੀਆਂ ਪਾਰਟੀਆਂ ਬਾਰੇ ਜਾਂ ਕਿਸਾਨ, ਮਜ਼ਦੂਰ ਤੇ ਦੂਜੇ ਤਬਕਿਆਂ ਬਾਰੇ ਦਿੰਦੇ ਨੇ, ਕੀ ਉਹ ਸਾਰਾ ਕੁਝ ਸਹੀ ਬੋਲਦੇ ਨੇ? ਕੀ ਉਹ ਝੂਠ ਨਹੀਂ ਬੋਲਦੇ? ਚਲੋ, ਤੁਸੀਂ ਬਿਆਨ ਦਿੱਤਾ ਮੁੱਖ ਮੰਤਰੀ ਸਾਹਿਬ ਪਿਛਲੇ ਦਿਨੀਂ ਵੀ ਰਸਤੇ ਤਾਂ ਸ਼ੰਭੂ ਖਨੌਰੀ ਬਾਰਡਰ ਤੇ ਕਿਸਾਨਾਂ ਨੇ ਰੋਕੇ ਸੀ। ਕੀ ਤੁਹਾਡਾ ਇਹ ਬਿਆਨ ਸਹੀ ਹੈ? ਕੀ ਤੁਸੀਂ ਝੂਠ ਨਹੀਂ ਬੋਲਿਆ ਅੱਜ? ਤੁਸੀਂ ਕਿੰਨੇ ਸਾਰੇ ਇਹੋ ਜਿਹੇ ਬਿਆਨ ਦਿੱਤੇ ਨੇ ਪਿਛਲੇ ਟਾਈਮ 'ਚ, ਜਿਹੜੇ ਤੁਸੀਂ ਬਿਲਕੁਲ ਗਲਤ ਦਿੱਤੇ ਨੇ, ਜਿਹੜੇ ਉਦਾਂ ਹੈ ਹੀ ਨਹੀਂ ਸੀ। ਤੁਸੀਂ ਜਿੱਦਣ ਕਿਸਾਨਾਂ ਨੇ 4 ਤਰੀਕ ਨੂੰ ਤੁਹਾਡੇ ਨਾਲ ਮੀਟਿੰਗ ਕੀਤੀ ਸੀ ਚੰਡੀਗੜ੍ਹ ਦੇ ਵਿੱਚ, ਜਦੋਂ ਤੁਸੀਂ ਮੀਟਿੰਗ 'ਚੋਂ ਉੱਠ ਗਏ ਸੀ ਨਾਰਾਜ਼ ਹੋ ਕੇ, ਮੁੱਖ ਮੰਤਰੀ ਸਾਹਿਬ, ਤੁਸੀਂ ਮੀਡੀਆ ਸਾਹਮਣੇ ਆ ਕੇ ਇਹ ਗੱਲ ਕਹੀ ਕਿ ਕਿਸਾਨਾਂ ਕੋਲ ਇੱਕ ਵੀ ਮੁੱਦਾ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ ਸੀ, ਸਾਰੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਸੀ। ਕੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਇਹ ਵੱਡਾ ਝੂਠ ਨਹੀਂ ਬੋਲਿਆ? ਜਦੋਂ ਕਿ ਪੂਰਾ ਕਿਸਾਨ ਤਬਕਾ ਕਹਿ ਰਿਹਾ ਕਿ ਜਿਹੜੀਆਂ ਮੰਗਾਂ, 18 ਮੰਗਾਂ ਤੁਹਾਡੇ ਕੋਲ ਲੈ ਕੇ ਗਏ ਸੀਗੇ, ਉਹ ਸਾਰੀਆਂ ਹੀ ਪੰਜਾਬ ਸਰਕਾਰ ਨਾਲ ਸੰਬੰਧਿਤ ਸੀਗੀਆਂ।
ਕੀ ਤੁਸੀਂ ਤੇ ਤੁਹਾਡੀ ਪਾਰਟੀ ਨੇ ਵੋਟਾਂ ਤੋਂ ਪਹਿਲਾਂ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਬੇਰੁਜ਼ਗਾਰਾਂ ਦੇ ਨਾਲ, ਦੁਕਾਨਦਾਰਾਂ ਦੇ ਨਾਲ, ਕੱਚੇ ਮੁਲਾਜ਼ਮਾਂ ਦੇ ਨਾਲ ਤੇ ਔਰਤਾਂ ਦੇ ਨਾਲ ਉਹ ਵੱਡੇ ਵਾਅਦੇ ਨਹੀਂ ਸੀ ਕੀਤੇ ਜਿਹੜੇ ਤੁਸੀਂ ਅੱਜ ਤੱਕ ਨਹੀਂ ਪੂਰੇ ਕੀਤੇ? ਮੁੱਖ ਮੰਤਰੀ ਸਾਹਿਬ, ਇਸ ਮੁੱਦੇ ਨਾਲ ਜੁੜਿਆ ਜਿਹੜਾ ਸਵਾਲ ਤੁਹਾਨੂੰ ਕਰਨਾ ਹੈ, ਜੇਕਰ ਪ੍ਰਤਾਪ ਬਾਜਵਾ, ਉਹਦੇ ਕੋਲ ਕੋਈ ਇਹੋ ਜਿਹੀ ਜਾਣਕਾਰੀ ਹੈਗੀ ਹੈ ਜਿਹੜੀ ਦਾ ਉਹ ਦਾਅਵਾ ਕਰ ਰਿਹਾ ਹੈ ਵੀ 50 ਗ੍ਰਨੇਡ ਲੈ ਕੇ ਬੰਦੇ ਆਏ ਨੇ, 18 ਚਲਾਤੇ ਨੇ, ਤਾਂ ਇਹ ਜਾਣਕਾਰੀ ਜੇ ਤੁਹਾਡੇ ਕੋਲ ਨਹੀਂ ਹੈ, ਤੁਹਾਡੀ ਪੁਲਿਸ ਕੋਲ ਨਹੀਂ ਹੈ, ਤਾਂ ਫਿਰ ਕਿਉਂ ਨਹੀਂ ਹੈ? ਹੁਣ ਜੇ ਇਹ ਗੱਲ ਪ੍ਰਤਾਪ ਸਿੰਘ ਬਾਜਵਾ ਦੀ ਬਿਲਕੁਲ ਹੀ ਆਪਾਂ ਗਲਤ ਕਹੀਏ, ਬਿਲਕੁਲ ਹੀ ਗਲਤ ਇਹ ਜਾਪਦੀ ਨਹੀਂ, ਲੱਗਦੀ ਨਹੀਂ। ਕਿਉਂ? ਕਿਉਂਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਧਮਾਕੇ ਹੋਏ ਨੇ। ਆ ਪਿਛਲੇ ਦਿਨੀਂ ਐਕਸ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਤੇ ਜਿਹੜਾ ਗ੍ਰਨੇਡ ਸੁੱਟਿਆ ਗਿਆ, ਕੀ ਉਹ ਨਹੀਂ ਸੁੱਟਿਆ ਗਿਆ? ਪਿਛਲੇ ਦਿਨੀਂ ਜਿਹੜਾ ਜਲੰਧਰ ਦੇ ਵਿੱਚ ਇੱਕ ਯੂਟਿਊਬਰ ਦੇ ਘਰ ਦੇ ਵਿੱਚ ਗ੍ਰਨੇਡ ਸੁੱਟਿਆ ਗਿਆ, ਕੀ ਉਹ ਨਹੀਂ ਸੁੱਟਿਆ ਗਿਆ? ਜਦੋਂ ਕਿ ਦੋਵੇਂ ਥਾਵਾਂ ਤੇ ਪੰਜਾਬ ਦੇ ਡੀਜੀਪੀ ਨੇ ਪ੍ਰੈਸ ਕਾਨਫਰੰਸਾਂ ਕਰਕੇ ਮੰਨਿਆ। ਪਿਛਲੇ ਦਿਨੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਜਿਹੜਾ ਬੰਬ ਸਿੱਟਿਆ ਗਿਆ, ਗ੍ਰਨੇਡ, ਕੀ ਉਹ ਨਹੀਂ ਸੀ ਸੁੱਟਿਆ ਗਿਆ? ਕਿੰਨੀਆਂ ਹੋਰ ਚੌਂਕੀਆਂ ਤੇ ਧਮਾਕੇ ਹੋਏ, ਕੀ ਉਹ ਨਹੀਂ ਹੋਏ? ਜਦ ਹੋਏ ਨੇ ਤਾਂ ਫਿਰ ਇਹਦਾ ਮਤਲਬ ਪ੍ਰਤਾਪ ਸਿੰਘ ਬਾਜਵਾ ਦੀ ਜਾਣਕਾਰੀ ਠੀਕ ਵੀ ਹੋ ਸਕਦੀ ਹੈ। ਇਹ ਵੀ ਹੋ ਸਕਦਾ ਵੀ ਉਹਨੂੰ ਕਿਸੇ ਤਰੀਕੇ ਨਾਲ ਆਸਿਓ ਪਾਸਿਓ ਸੂਚਨਾ ਮਿਲੀ ਹੋਵੇ। ਉਹ ਵੀ ਪਹਿਲਾਂ ਸਰਕਾਰ 'ਚ ਰਿਹਾ, ਉਹ ਵੀ ਵਿਰੋਧੀ ਧਿਰ ਦਾ ਨੇਤਾ ਵਿਧਾਨ ਸਭਾ ਦੇ ਵਿੱਚ, ਉਹਦੇ ਕੋਲ ਵੀ ਤਾਂ ਕੋਈ ਜਾਣਕਾਰੀਆਂ ਹੋ ਸਕਦੀਆਂ ਨੇ। ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇ ਜ਼ਿੰਮੇਵਾਰਤਾ ਦੀ ਘਾਟ ਦਿਖਾਈ, ਭਾਵੇਂ ਕਿ ਉਹਨੂੰ ਜਿਸ ਤਰੀਕੇ ਨਾਲ ਇਹਨਾਂ ਚੀਜ਼ਾਂ ਦੀ ਸ਼ਿਕਾਇਤ ਕਰਨੀ ਚਾਹੀਦੀ ਆ, ਉਹਨੇ ਉਹ ਨਹੀਂ ਕੀਤੀ, ਪਰ ਫਿਰ ਵੀ ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਤੇ ਤੇ ਤੁਹਾਡੀ ਪੁਲਿਸ ਤੇ ਤਾਂ ਸਿੱਧਾ ਸਿੱਧਾ ਸਵਾਲ ਬਣਦਾ ਹੀ ਆ। ਅੱਛਾ, ਤੁਸੀਂ ਇਹ ਕਹਿ ਰਹੇ ਹੋ ਕਿ ਉਹ ਦਹਿਸ਼ਤਜ਼ਦਾ ਕਰ ਰਿਹਾ, ਇਹ ਠੀਕ ਹੈ ਕਿ ਉਹਦੀ ਇਹ ਗੱਲ ਕਰਨ ਦਾ ਤਰੀਕਾ ਜਿਹੜਾ ਗੈਰ ਜ਼ਿੰਮੇਵਾਰ ਸੀ, ਇਹ ਮੈਂ ਕਹਿ ਰਿਹਾ, ਪਰ ਕੀ ਪੰਜਾਬ 'ਚ ਪਿਛਲੇ ਟਾਈਮ 'ਚ ਇਹ ਗ੍ਰਨੇਡ ਹਮਲੇ ਨਹੀਂ ਹੋਏ? ਤੁਸੀਂ, ਤੁਹਾਡੀ ਸਰਕਾਰ ਤੇ ਪੁਲਿਸ ਇਸ ਗੱਲ ਤੋਂ ਮੁੱਕਰ ਹੀ ਨਹੀਂ ਸਕਦੀ, ਬਿਲਕੁਲ ਨਹੀਂ ਮੁੱਕਰ ਸਕਦੀ, ਹੋਏ ਆ। ਅੱਜ ਵੀ ਜਿਹੜਾ ਪੰਜਾਬ ਦੇ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ 'ਚ ਉਹਨਾਂ ਨੇ ਇਹ ਗੱਲ ਆਖੀ ਹੈ, ਉਹਨਾਂ ਨੇ ਇਹ ਕਬੂਲਿਆ ਕਿ ਜਿਹੜਾ ਪਿਛਲੇ ਦਿਨੀਂ ਐਕਸ ਮੰਤਰੀ, ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਤੇ ਜਲੰਧਰ ਦੇ ਵਿੱਚ ਅਟੈਕ ਹੋਇਆ, ਵੀ ਉਹਦੇ ਨਾਲ ਸੰਬੰਧਿਤ ਵਿਅਕਤੀ ਫੜੇ ਨੇ, ਮੁੱਖ ਮੁਲਜ਼ਮ ਫੜਿਆ ਤੇ ਇੱਕ ਕੋਈ ਅਭੈਜੀਤ, ਉਹ ਹਰਿਆਣੇ ਦੇ ਕੁਰੂਕਸ਼ੇਤਰ ਪੁਲਿਸ ਨਾਲ ਸਾਂਝਾ ਆਪਰੇਸ਼ਨ ਕਰਕੇ ਫੜਨ ਦੀ ਖਬਰ ਵੀ ਆ ਰਹੀ ਹੈ। ਹੁਣ ਇਹਦੇ ਤੇ ਤੁਸੀਂ ਇਹ ਤਾਂ ਕਹਿ ਨਹੀਂ ਸਕਦੇ ਵੀ ਇਹ ਕੁਝ ਹੋ ਨਹੀਂ ਰਿਹਾ।
ਹੁਣ ਮੁੱਖ ਮੰਤਰੀ ਸਾਹਿਬ ਨੂੰ ਇੱਕ ਸਵਾਲ ਮੈਂ ਨਾਲ ਲੱਗਵਾਂ ਹੋਰ ਕਰ ਦੇਣਾ ਚਾਹੁੰਦਾ। ਮੁੱਖ ਮੰਤਰੀ ਸਾਹਿਬ, ਤੁਸੀਂ ਪਿਛਲੇ ਦਿਨਾਂ ਤੋਂ ਇਹ ਕਹਿ ਰਹੇ ਸੀ ਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਵੀ ਨਸ਼ਾ ਵੇਚੂਗਾ, ਉਹਦੇ ਘਰ ਢਹਿਣਗੇ, ਅਸੀਂ ਢਾਵਾਂਗੇ। ਮਾਹੌਲ ਵੀ ਐਵੇਂ ਬਣਿਆ ਵੀ ਨਸ਼ੇ ਵਾਲਿਆਂ ਦੇ ਘਰ ਢਾਏ ਜਾ ਰਹੇ ਨੇ, ਪਰ ਅਸਲੀਅਤ ਕੀ ਸੀ? ਉਹ ਤਾਂ ਡੀਜੀਪੀ ਸਾਹਿਬ ਨੇ ਇੱਕ ਦਿਨ ਪਹਿਲਾਂ ਜਦੋਂ ਪੱਤਰਕਾਰਾਂ ਨੇ ਚੱਲਦੀ ਪ੍ਰੈਸ ਕਾਨਫਰੰਸ 'ਚ ਪੁੱਛ ਲਿਆ ਵੀ ਬਠਿੰਡੇ ਵਾਲੀ ਉਹ ਪੁਲਿਸ ਵਾਲੀ ਬੀਬੀ ਦਾ ਘਰ ਕਿਉਂ ਨਹੀਂ ਢਾਹ ਰਹੇ, ਉਹਦੇ ਤੇ ਕਿਉਂ ਨਹੀਂ ਬੁਲਡੋਜ਼ਰ ਚਲਾ ਰਹੇ, ਉਹਦੇ ਕੋਲੋਂ ਵੀ ਨਸ਼ਾ ਫੜਿਆ ਗਿਆ, ਤਾਂ ਉਦੋਂ ਡੀਜੀਪੀ ਸਾਹਿਬ ਗੌਰਵ ਯਾਦਵ ਨੇ ਖੁਲਾਸਾ ਕੀਤਾ ਵੀ ਭਾਈ, ਅਸੀਂ ਨਸ਼ਾ ਰੋਕੂ ਕਾਨੂੰਨ ਦੇ ਤਹਿਤ ਕਿਸੇ ਦਾ ਘਰ ਢਾਹ ਹੀ ਨਹੀਂ ਸਕਦੇ। ਸਾਡੇ ਕੋਲ ਕੋਈ ਪਰਮਿਸ਼ਨ ਨਹੀਂ ਕਾਨੂੰਨੀ ਤੌਰ ਤੇ ਕਿ ਅਸੀਂ ਘਰ ਢਾਹ ਦਈਏ, ਨਾ ਅਸੀਂ ਕਿਸੇ ਨਸ਼ੇ ਵਾਲੇ ਦਾ ਘਰ ਢਾਹ ਰਹੇ ਹਾਂ। ਉਹਨਾਂ ਨੇ ਕਿਹਾ ਵੀ ਅਸੀਂ ਘਰ ਤਾਂ ਢਾਹ ਰਹੇ ਹਾਂ ਉਹਨਾਂ ਦੇ ਜਿਨ੍ਹਾਂ ਨੇ ਨਜਾਇਜ਼ ਥਾਵਾਂ ਤੇ ਉਸਾਰੀ ਕੀਤੀ ਹੈ ਤੇ ਜਿਨ੍ਹਾਂ ਦੀ ਜ਼ਿਲ੍ਹਾ ਪ੍ਰਸ਼ਾਸਨ ਕੋਲੇ ਸੂਚਨਾ ਹੈ ਵੀ ਉਹ ਜਗ੍ਹਾ ਉਹਨਾਂ ਦੇ ਨਾਂ ਨਹੀਂ ਹੈਗੀ ਤੇ ਉਹਨਾਂ ਨੇ ਸਰਕਾਰੀ ਥਾਂ ਤੇ ਘਰ ਪਾਇਆ ਹੈ, ਉਹ ਢਾਹ ਰਹੇ ਹਾਂ ਅਸੀਂ। ਹੁਣ ਤੁਸੀਂ ਦੱਸੋ ਮੁੱਖ ਮੰਤਰੀ ਸਾਹਿਬ, ਗੱਲ ਤੁਹਾਡੀ ਠੀਕ ਮੰਨੀਏ ਕਿ ਡੀਜੀਪੀ ਸਾਹਿਬ ਦੀ? ਤੁਸੀਂ ਆਪ ਕਬੂਲਿਆ ਵੀ ਅਸੀਂ ਬੁਲਡੋਜ਼ਰ ਚੱਲਣਗੇ ਨਸ਼ੇ ਵਾਲਿਆਂ ਦੇ, ਚੱਲ ਵੀ ਰਹੇ ਨੇ ਤੇ ਚੱਲਣਗੇ ਵੀ। ਤੇ ਡੀਜੀਪੀ ਸਾਹਿਬ ਕਹਿੰਦੇ ਵੀ ਅਸੀਂ ਤਾਂ ਨਸ਼ਾ ਰੋਕੂ ਕਾਨੂੰਨ ਐਨਡੀਪੀਐਸ ਐਕਟ ਦੇ ਤਹਿਤ ਅਸੀਂ ਕਿਸੇ ਦੇ ਘਰ ਤੇ, ਸਾਡੇ ਕੋਲ ਕੋਈ ਰਾਈਟ ਨਹੀਂਗਾ ਕਿ ਅਸੀਂ ਉਹਦਾ ਘਰ ਢਾਹ ਸਕੀਏ। ਹੁਣ ਦੋਵੇਂ ਬਿਆਨ ਅਲੱਗ-ਅਲੱਗ ਨੇ, ਇੱਕ ਦੂਜੇ ਦੇ ਉਲਟ ਨੇ। ਤੁਸੀਂ ਦੱਸੋ ਸੀਐਮ ਸਾਹਿਬ, ਕਿਹੜੀ ਗੱਲ ਨੂੰ ਠੀਕ ਮੰਨਿਆ ਜਾਵੇ? ਤੁਹਾਡਾ ਬਿਆਨ ਠੀਕ ਹੈ ਜਾਂ ਡੀਜੀਪੀ ਸਾਹਿਬ ਦਾ ਠੀਕ ਹੈ? ਹੁਣ ਤੁਹਾਡੇ ਬਿਆਨਾਂ 'ਚ ਇੰਨਾ ਵਖਰੇਵਾਂ ਕਿਉਂ ਹੈ? ਤਾਂ ਫਿਰ ਪੰਜਾਬ ਦੇ ਵਿੱਚ ਇੰਨਾ ਵੱਡੀ ਇਹ ਪਰਸੈਪਸ਼ਨ ਜਿਹੜੀ ਫੈਲਾਈ ਗਈ, ਇੰਨਾ ਵੱਡਾ ਜਿਹੜਾ ਇਹ ਸੀਨ ਫੈਲਾਇਆ ਗਿਆ ਵੀ ਨਸ਼ੇ ਵਾਲਿਆਂ ਦੇ ਘਰ ਢਾਏ ਜਾ ਰਹੇ ਆ, ਨਸ਼ੇ ਵਾਲਿਆਂ ਦੇ ਘਰ ਢਾਏ ਜਾ ਰਹੇ ਆ, ਤੇ ਫਿਰ ਇਹ ਸੀਨ ਫੈਲਾਇਆ ਕਿਉਂ ਗਿਆ? ਸਵਾਲ ਪਹਿਲਾਂ ਸੀ, ਸਾਡੇ ਮਨਾਂ 'ਚ ਪਹਿਲਾਂ ਤੋਂ ਹੀ ਸੀ ਵੀ ਪੁਲਿਸ ਦੇ ਕੋਲ ਤਾਂ ਇਹ ਪਾਵਰ ਨਹੀਂ ਹੈਗੀ ਕਿ ਉਹ ਅਦਾਲਤ ਦੇ ਹੁਕਮਾਂ ਤੋਂ ਬਿਨਾਂ ਕਿਸੇ ਦੇ ਘਰ ਢਾਹ ਸਕੇ, ਦੋਸ਼ ਚਾਹੇ ਉਹਦੇ ਤੇ ਕੋਈ ਵੀ ਹੋਵੇ। ਪਰ ਹੁਣ ਡੀਜੀਪੀ ਸਾਹਿਬ ਨੇ ਇਹ ਗੱਲ ਕਲੀਅਰ ਕਰ ਦਿੱਤੀ ਹੈ। ਹੁਣ ਇਹ ਤਮਾਮ ਸਵਾਲ ਨੇ ਜਿਹੜੇ ਤੁਹਾਡੀ ਸਰਕਾਰ ਤੇ ਵੀ ਖੜ੍ਹੇ ਨੇ, ਪਰ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਇਹ ਬਿਆਨ ਦਿੱਤਾ ਹੈ, ਉਹਦੀ ਪੁਣਛਾਣ ਜ਼ਰੂਰ ਹੋਣੀ ਚਾਹੀਦੀ ਹੈ। ਪ੍ਰਤਾਪ ਸਿੰਘ ਬਾਜਵਾ ਕੋਲੇ ਜਾਣਕਾਰੀ ਕਿੱਥੋਂ ਸੀ, ਕਿਵੇਂ ਸੀ, ਉਹਨੇ ਫਿਰ ਪੁਲਿਸ ਨੂੰ ਸਿੱਧੀ ਜਾਣਕਾਰੀ ਦਿੱਤੀ ਕਿਉਂ ਨਹੀਂ? ਇਹ ਪੁਣਛਾਣ ਪੜਤਾਲ ਜ਼ਰੂਰ ਹੋਣੀ ਚਾਹੀਦੀ ਹੈ। ਪ੍ਰਤਾਪ ਸਿੰਘ ਬਾਜਵਾ ਨੂੰ ਵੀ ਬੇਨਤੀ ਹੈ, ਬਾਜਵਾ ਸਾਹਿਬ, ਵਿਰੋਧੀ ਧਿਰ ਦਾ ਰੋਲ ਵੀ ਅਦਾ ਕਦੇ ਕਰ ਲਓ। ਉਂਝ ਮੁੱਖ ਮੰਤਰੀ ਸਾਹਿਬ, ਤੁਸੀਂ ਪਹਿਲਾਂ ਵੀ ਬੜੀ ਵਾਰ ਸਖਤ ਹੁਕਮ ਜਾਰੀ ਕੀਤੇ ਵੀ ਅਸੀਂ ਰਾਜਾ ਵੜਿੰਗ ਦੀ ਜਾਂਚ ਕਰਾਂਗੇ। ਇਹ ਟਰਾਂਸਪੋਰਟ ਮਿਨਿਸਟਰ ਰਿਹਾ, ਬੱਸਾਂ ਦੀਆਂ ਬਾਡੀਆਂ ਵਾਲਾ ਮਾਮਲਾ ਹੈ ਇਹਦੇ ਤੇ।
ਅਸੀਂ ਜਾਂਚ ਕਰਾਂਗੇ ਸੁਖਬੀਰ ਬਾਦਲ ਦੇ ਸੁਖਵਿਲਾਸ ਹੋਟਲ ਦੀ, ਸਖਤ ਕਾਰਵਾਈ ਕਰਾਂਗੇ, ਪਰ ਅੱਜ ਤੱਕ ਕੱਖ ਨਹੀਂ ਕੀਤਾ ਤੁਸੀਂ। ਜੇਕਰ ਉਦਾਂ ਹੀ ਤੁਸੀਂ ਸਖਤ ਕਾਰਵਾਈ ਕਰਨੀ ਹੈ, ਫਿਰ ਇਹੋ ਜਿਹੀਆਂ ਸਖਤ ਕਾਰਵਾਈਆਂ ਅੱਗੇ ਹੱਥ ਜੁੜੇ ਪੂਰੇ ਪੰਜਾਬ ਦੇ, ਕਿਉਂਕਿ ਅੱਗੇ ਜਿਹੜੀ ਰਾਜੇ ਵੜਿੰਗ ਤੇ ਤੁਸੀਂ ਸਖਤ ਕਾਰਵਾਈ ਕੀਤੀ, ਜਿਹੜੀ ਸੁਖਬੀਰ ਬਾਦਲ ਤੇ ਤੇ ਉਹਦੇ ਸੁਖਵਿਲਾਸ ਹੋਟਲ ਤੇ ਕੀਤੀ ਆ, ਉਹ ਤਾਂ ਪੰਜਾਬੀਆਂ ਨੇ ਲਈ ਵੇਖ। ਹੁਣ ਆਹ ਨਵੀਂ ਰਹਿ ਗਈ ਸੀ ਵੇਖਣ ਵਾਲੀ, ਇਹ ਪ੍ਰਤਾਪ ਸਿੰਘ ਬਾਜਵਾ ਤੇ ਤੁਸੀਂ ਕਿਹਾ, ਇਹ ਵੀ ਹੁਣ ਦੇਖਾਂਗੇ ਕਿੱਦਾਂ ਕਰਦੇ ਹੋ, ਕਿ ਪਹਿਲਾਂ ਵਰਗੀ ਹੁੰਦੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।